ਕੀ ਨਾਮ ਜੀ ਆਪਣਾ?
ਭਾਈ ਮੇਰਾ ਨਾਮ ਸਿਮਰਨ ਸਿਕੰਦ ਆ, 13 ਥਾਣੇਦਾਰ ਮੇਰੀ ਇੰਸਟਾਗ੍ਰਾਮ ਆਈਡੀ ਹੈ, ਸੈਮ ਹੁਸ਼ਿਆਰਪੁਰ ਮੇਰਾ ਨਾਮ ਆ।
ਕੀ ਵਾਰਦਾਤ ਹੋਈ ਭਾਜੀ ਰਾਤ ਨੂੰ?
ਰਾਤੀ ਭਾਜੀ 12:38 ਤੇ ਸਾਡੇ ਘਰੇ ਫਾਇਰਿੰਗ ਹੋਈ ਆ ਤੇ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰਦਿਆਂ ਨੇ ਕੰਪਲੇਂਟ ਕੀਤੀ, ਮੈਂ ਥਾਣੇ ਵੀ ਕੰਪਲੇਂਟ ਕੀਤੀ, ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ, ਐਸਐਸਪੀ ਸਾਹਿਬ ਨੂੰ, ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਜੀ ਕਿ ਇੱਦਾਂ ਇੱਦਾਂ ਵਾਰਦਾਤ ਹੋਈ ਆ। ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇੱਦਾਂ ਦਾ ਫਾਇਰਿੰਗ ਹੋਈ ਆ, ਪਤਾ ਨਹੀਂ ਕਿਹੜੇ ਬੰਦੇ ਨੇ, ਦੋ ਬੰਦੇ ਆਏ ਆ ਮੂੰਹ ਢੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਹੈ, ਸਾਡੇ ਗੇਟ ਤੇ। ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ। ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰਿਟ ਪਟੀਸ਼ਨ ਪਾਈ ਸੀ, ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ, ਇੱਕ ਸਵੇਰ ਦਾ ਇੱਕ ਸ਼ਾਮ ਦਾ। ਜਿਹੜਾ ਸਵੇਰ ਵਾਲਾ ਸੀ ਉਹ ਚੱਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪਡ ਆ। ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਨੂੰ ਜੇ ਕੋਈ ਵਾਰਦਾਤ ਹੁੰਦੀ ਆ, ਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਹੋਇਆ, ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਦੇ ਤੇ ਉਹ ਐਸਪੀ ਮੈਡਮ ਕੋਲ ਭੇਜਦੇ ਆ। ਤੇ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਉਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ, ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ। ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ, ਅਸੀਂ ਤਾਂ ਪਟਾਕੇ ਦੇਖਣ ਚੱਲ ਗਏ, ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਦੇ ਗੇਟ ਦੇ ਮੂਹਰੇ ਦੋ ਖੋਲ ਪਏ ਸੀ। ਤੇ ਜਿਹੜੇ ਬੰਦਿਆਂ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ, ਕੱਲੇ ਕੱਲੇ ਬੰਦੇ ਦਾ ਨਾਮ ਜਿਹਦੇ ਜਿਹਦੇ ਤੇ ਆਪਾਂ ਨੂੰ ਸ਼ੱਕ ਆ।
ਪਹਿਲੇ ਕੋਈ ਧਮਕੀ ਵਗੈਰਾ ਮਿਲੀ ਸੀ?
ਪਹਿਲਾਂ ਮੈਨੂੰ ਗ੍ਰਨੇਡ ਸਿੱਟਣ ਦੀ ਧਮਕੀ ਦਿੱਤੀ ਸੀਗੀ, ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਹਿਜ਼ਾਦ ਭੱਟੀ ਆ, ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ। ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰਿਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕੁਐਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਕਿ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ। ਪਹਿਲਾਂ ਗਾਰਡ ਲੱਗੀ, ਚਾਰ ਬੰਦੇ ਲੱਗੇ ਸੀ, ਗੱਡੀ ਲੱਗੀ ਸੀ ਇੱਕ ਪੀਸੀਆਰ ਦੀ, ਤੇ ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰਡ ਵਾਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ। ਇੱਕ ਗਨਮੈਨ ਫਿੱਟ ਸੀ, ਜਿਹਦੇ ਵਿੱਚੋਂ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ। ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੀਅਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕੁਐਸਟ ਕੀਤੀ ਆ। ਮੈਂ ਡੀਆਈਜੀ ਨਵੀਨ ਸਿੰਗਲਾ ਜੀ ਨੂੰ ਵੀ ਰਿਕੁਐਸਟ ਕੀਤੀ, ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ, ਗ੍ਰਹਿ ਮੰਤਰਾਲੇ ਲੈਟਰ ਪਾਈ, ਹਰ ਇੱਕ ਥਾਂ ਤੇ ਲੈਟਰ ਪਾਈ ਆ, ਪਰ ਨਹੀਂ ਕੋਈ ਹੱਲ ਹੋਇਆ। ਕੱਲ ਰਾਤੀ ਐਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਏ ਨਹੀਂ। ਤੇ ਆਹੀ ਮੰਗ ਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ, ਬਣਦੀ ਐਫਆਈਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਅਸੀਂ ਨਾਮ ਦਿੱਤਾ ਆ।
ਧਮਕੀ ਧਮਕੀ ਬਾਰੇ ਵੀ ਪਹਿਲੇ ਫੋਨ ਆਏ ਕੋਈ ਤੁਹਾਨੂੰ ਕੋਈ ਜਾਂ ਕੋਈ ਫਰੋਤੀ ਇੱਦਾਂ ਦੀ ਕੁਛ ਇੱਦਾਂ ਦਾ ਕੁਛ ਆਇਆ ਹੋਵੇ?
ਭਾਈ ਜਿੱਦਾਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ, ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟਰੇਸੇਬਲ ਹਜੇ ਤੱਕ ਟਰੇਸ ਨਹੀਂ ਹੋਏ, ਜਿਨ੍ਹਾਂ ਦੀ ਮੈਂ ਸੀਸੀਟੀਵੀ ਵੀ ਆਪਣੇ ਥਾਣੇ ਦਿੱਤੀ ਆ। ਤੇ ਆਪਾਂ ਨੂੰ
ਕਾਰਨ ਕੀ ਹੈ ਭਾਜੀ, ਕਿਉਂਕਿ ਦੂਜੀ ਵਾਰ ਫਾਇਰਿੰਗ ਹੋਈ ਤੁਹਾਡੇ ਉੱਪਰ, ਤੁਸੀਂ ਪਹਿਲਾਂ ਵੀ ਇੱਕ ਵਾਰ ਸਾਡੀ ਧਮਕੀ ਮਿਲੀ ਹੈ ਤੇ ਇੱਕ ਵਾਰ ਹੁਣ ਫਾਇਰਿੰਗ ਤੁਹਾਡੇ ਦੇ ਵਿੱਚ ਹੋਈ।
ਭਾਈ ਪਹਿਲਾਂ ਮੇਰੇ ਤੇ 6 ਅਟੈਕ, ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਤੇ 6 ਤੋਂ 7 ਅਟੈਕ ਹੋ ਚੁੱਕੇ ਆ। ਆਹ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗ੍ਰਨੇਡ ਦੀ ਧਮਕੀ ਮਿਲੀ ਆ। ਤੇ ਕਾਰਨ ਇਹੀ ਆ ਭਾਜੀ, ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ, ਤੁਸੀਂ ਦੇਖ ਸਕਦੇ ਆ ਸੈਮ ਹੁਸ਼ਿਆਰਪੁਰ ਸਰਚ ਕਰਕੇ ਗੂਗਲ ਤੇ ਵੀ, ਤੇ ਆਪਾਂ <coughs> ਸੌਰੀ ਵੱਧ ਤੋਂ ਵੱਧ ਮਦਦ ਕਰੀਦੀ ਗਰੀਬਾਂ ਦੀ। ਹੁਣ ਵੀ ਮੈਂ ਦੋ ਚਾਰ ਕੁੜੀਆਂ ਦੇ ਇਲਾਜ ਕਰਾਏ ਆ, ਵਿਆਹ ਕਰੀਦਾ, ਹੋਰ ਵੀ ਸਾਰਾ ਕਰੀਦਾ। ਲੋਕੀ ਜੈਲਸੀ ਫੈਕਟਰ ਦੇ ਵਿੱਚ ਵੀਲ ਚੇਅਰਾਂ ਦਿੱਤੀਆਂ, ਹੁਣ ਤੁਸੀਂ ਦੇਖਿਓ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਭਾਈ ਆਹੀ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ, ਮੈਡੀਕਲੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ, ਘਰ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਜੋ ਬਣਦੀ FIR ਆ ਉਹ ਕੀਤੀ ਜਾਵੇ, ਕਿਉਂਕਿ ਆਪਾਂ ਹਾਈ ਕੋਰਟ ਰਿਟ ਲਾਈ ਆ, ਉਸ ਤੋਂ ਬਾਅਦ ਵੀ ਆਪਾਂ ਮਿੰਨਤਾਂ ਤਰਲੇ ਕੱਢ ਰਹੇ ਆ ਪੁਲਿਸ ਦੇ।
ਗਨਮੈਨ ਚਲੋ ਬੇਸ਼ੱਕ ਤੁਹਾਨੂੰ ਮਿਲੇ ਹੋਏ ਨੇ, ਇੱਕ ਸਿਕਿਉਰਿਟੀ ਗਾਰਡ ਹੈ, ਪਰ ਕੁਝ ਹੀ ਦੂਰੀ ਤੇ ਥਾਣਾ ਹੈ। ਕਿੱਦਾਂ ਦੇ ਇਦਾਂ ਦੀ ਵਾਰਦਾਤ, ਜਾਣੀ ਕਿ ਬਹੁਤ ਵੱਡੀ ਵਾਰਦਾਤ ਹੈ?
ਭਾਈ ਆਪਾਂ ਥਾਣੇ SHO ਸਾਹਿਬ ਨੂੰ ਫੋਨ ਕਰ ਦਈਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ, ਉਹਦੇ 'ਚ ਕੋਈ ਝੂਠ ਨਹੀਂ, ਠੀਕ ਆ। ਪਰ ਜਿਹੜੀ ਚੀਜ਼ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਆ, ਜੇ ਸਾਡੇ ਕੋਲੇ ਉਹੀ ਨਹੀਂ ਹੋਈ, ਫਿਰ ਆਪਾਂ ਆਪਣੀ ਜਾਨ ਦਾ ਬਚਾਅ ਕਿੱਦਾਂ ਕਰਾਂਗੇ?
ਠੀਕ।
ਜੀ, ਇੱਕ ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਾਡਲ ਟਾਊਨ ਦੇ ਏਰੀਆ ਦੇ ਵਿੱਚ 71 ਐਲ ਦੇ ਵਿੱਚ ਸੈਮ ਉਰਫ ਸਿਮਰਨ, ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ, ਇਹਨਾਂ ਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਥ੍ਰੈਟ ਦੀ ਕਾਲ ਆਈ ਸੀਗੀ ਤੇ ਉਸ ਦੇ ਦੌਰਾਨ ਇਹਨਾਂ ਨੂੰ ਰਾਤ ਅਣਪਛਾਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤੇ ਆ। ਅਸੀਂ ਖੋਲ ਜਿਹੜੇ ਆ ਉਹ ਕਬਜ਼ਾ ਪੁਲਿਸ ਵਿੱਚ ਲੈ ਲਏ ਆ, ਮੁਕੱਦਮਾ ਦਰਜ ਕਰ ਦਿੱਤਾ ਹੈ ਜੀ 195/25। ਬਾਕੀ ਜਿਹੜੀ ਤਫਤੀਸ਼ ਆ, ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਆ ਖੰਗਾਲ ਰਹੇ ਆ ਤਸਵੀਰਾਂ, ਜੋ ਤੱਥ ਸਾਹਮਣੇ ਆਊਗੇ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ, ਉਹਦੇ ਤੇ ਵੀ ਕਰ ਰਹੇ ਹੋ ਗੌਰ ਪਿਛਲੀਆਂ?
ਜੈ ਹਿੰਦ। ਹਾਂਜੀ, ਇਹਨਾਂ ਨੂੰ ਸਿਕਿਉਰਿਟੀ ਪਹਿਲਾਂ ਮਿਲੀ ਹੈ ਜੀ, ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ। ਜੈ ਹਿੰਦ।